ਹਾਂਜੀ, ਸਤਿ ਸ਼੍ਰੀ ਅਕਾਲ ਜੀ। Property lover ਚੈਨਲ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਬਹੁਤ ਟਾਈਮ ਬਾਅਦ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ। ਵਿਕਣ ਦੇ ਲਈ ਆਈ ਆਪਣੇ ਕੋਲੇ ਪ੍ਰਾਪਰਟੀ ਹੈ ਜਿਹੜੀ ਕਮਰਸ਼ੀਅਲ ਜਗ੍ਹਾ ਦੇ ਵਿੱਚ ਇਹ ਦੁਕਾਨ ਹੈ, ਵਿਕਣ ਦੇ ਲਈ ਆਈ ਹੈ ਆਪਣੇ ਕੋਲੇ। ਦਸ ਫੁੱਟ ਇਹਦਾ ਜਿਹੜਾ ਫਰੰਟ ਹੈ, ਇਕੱਤੀ ਲੰਬਾਈ ਹੈ, ਠੀਕ ਹੈ ਜੀ। ਪਹਿਲਾਂ ਵੀ ਇੱਥੇ ਜਾਣੀ ਕਿ ਆਲਰੇਡੀ ਦੁਕਾਨ ਹੈਗੀ ਆ, ਅਲੂਮੀਨੀਅਮ ਦਾ ਜਿਹੜਾ ਬਾਈ ਕੰਮ ਕਰਦਾ ਪਹਿਲਾਂ ਤੋਂ ਹੀ, ਉਹਨੇ ਸੇਲ ਤੇ ਲਾਈ ਹੋਈ ਆ। ਤੇ ਪੈਂਤੀ ਲੱਖ ਰੁਪਈਆ ਜਿਹੜਾ ਹਨਾ ਇਹ ਦੁਕਾਨ ਦਾ ਮੰਗਿਆ। ਡਬਲ ਸਟੋਰੀ ਆ, ਮੈਂ ਦਿਖਾ ਦਿੰਦਾ ਤੁਹਾਨੂੰ, ਜਾਣੀ ਕਿ ਬਿਲਕੁਲ ਨਵੀਂ ਬਿਲਡਿੰਗ ਆ, ਪੁਰਾਣੀ ਨਹੀਂ ਹੈਗੀ। ਸ਼ਟਰ ਸੁਟਰ ਸਾਰਾ ਲੱਗਿਆ ਹੋਇਆ, ਠੀਕ ਹੈ ਜੀ। ਦਸ ਫੁੱਟ ਜਿਹੜਾ ਇਹਦਾ ਦੁਕਾਨ ਦਾ ਫਰੰਟ ਆ ਤੇ ਆਹ ਦੇਖ ਲਓ, ਨੀਚੇ ਬੇਸਮੈਂਟ ਦੇ ਵਿੱਚ ਇੱਕ ਇਹਨਾਂ ਨੇ ਦੁਕਾਨ ਕੱਢੀ ਹੋਈ ਆ। ਸਾਰਾ ਸਪੇਸ ਦੇਖ ਸਕਦੇ ਹੋ, ਖੁੱਲੀ ਡੁੱਲੀ ਜਿਹੜੀ ਜਗ੍ਹਾ ਵਾ। ਦਸ ਫੁੱਟ ਇਹਦੀ ਚੌੜਾਈ ਆ, ਇਕੱਤੀ ਲੰਬਾਈ ਆ। ਸਾਈਡ ਤੁਹਾਨੂੰ ਜਾਣੀ ਕਿ ਜਿਹੜੀ ਲੰਬਾਈ ਆ ਸਤਾਈ ਅਠਾਈ ਫੁੱਟ ਮਿਲੂਗੀ, ਇੱਕ ਸਾਈਡ ਆ ਜਿਹੜੀ ਇਕੱਤੀ ਸਾਢੇ ਇਕੱਤੀ ਹੋਊਗੀ, ਠੀਕ ਹੈ। ਕਮਰਸ਼ੀਅਲ ਜਗ੍ਹਾ ਦੇ ਵਿੱਚ ਜਿਹੜੀ ਇਹ ਦੁਕਾਨ ਆ, ਠੀਕ ਹੈ ਜੀ, ਬਿਲਕੁਲ ਰੋਡ ਤੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇੱਥੇ ਆਪਦਾ ਕੰਮਕਾਰ ਚਲਾ ਸਕਦੇ ਹੋ। ਤੇ ਉੱਪਰ ਚੱਲ ਕੇ ਮੈਂ ਤੁਹਾਨੂੰ ਦਿਖਾਉਣਾ, ਉੱਪਰ ਵੀ ਇਹਨਾਂ ਨੇ ਬਣਾਇਆ ਹੋਇਆ ਇੱਕ ਪੋਰਸ਼ਨ। ਇਹ ਜਿਹੜਾ ਇਹਨਾਂ ਨੇ ਉੱਪਰ ਹਨਾ ਬਣਾਈ ਹੋਈ ਆ ਡਬਲ ਸਟੋਰੀ, ਇੱਕ ਨੀਚੇ ਇਹਨਾਂ ਨੇ ਬੇਸਮੈਂਟ ਵਾਂਗੂ ਬਣਾਤੀ, ਠੀਕ ਹੈ, ਨੀਚੇ ਦੁਕਾਨ ਤੇ ਉੱਪਰ ਵੀ ਆਪਦਾ ਜਾਣੀ ਕਿ ਮੰਨ ਲਓ ਸਾਰੀ ਪ੍ਰਾਪਰਟੀ ਖਰੀਦ ਕੇ ਤੁਸੀਂ ਇਹ ਡਬਲ ਦੁਕਾਨ ਉੱਪਰ ਆਪਦਾ ਕਿਰਾਏ ਤੇ ਵੀ ਦੇ ਸਕਦੇ ਹੋ। ਅਗਰ ਤੁਹਾਡਾ ਬਿਜ਼ਨਸ ਕੋਈ ਵੱਡਾ ਵਾ ਇਹੋ ਜਿਹਾ, ਇੱਕ ਦੁਕਾਨਾਂ ਨਹੀਂ ਸਰਦਾ, ਤਾਂ ਤੁਸੀਂ ਦੋ ਦੁਕਾਨਾਂ ਦੇ ਵਿੱਚ ਵੀ ਆਪਦਾ ਕਰ ਸਕਦੇ ਹੋ। ਤੇ ਦਸ ਫਰੰਟ ਸੀ ਇਹਦਾ ਜੀ, ਇਕੱਤੀ ਲੰਬਾਈ ਸੀ, ਠੀਕ ਹੈ। ਜਿਹੜੀ ਇਹਨਾਂ ਨੇ ਇਹ ਮੰਗੀ ਹੈ, ਇਹਦੀ ਡਿਮਾਂਡ ਕੀਤੀ ਆ ਪੈਂਤੀ ਲੱਖ ਰੁਪਈਆ, ਜਿਹੜੀ ਇਹਦੀ ਡਿਮਾਂਡ ਕੀਤੀ ਆ, ਮੌਕੇ ਤੇ ਐਡਜਸਟਮੈਂਟ ਹੋ ਜੂਗੀ। ਜਿਹੜੇ ਵੀਰ ਇਸ ਪ੍ਰਾਪਰਟੀ ਨੂੰ ਲੈਣਾ ਚਾਹੁੰਦੇ ਨੇ, ਉਹ ਡਿਸਪਲੇ ਤੇ ਨੰਬਰ ਚੱਲ ਰਿਹਾ, ਉਹ ਤੇ ਕਾਲ ਕਰ ਲੈਣ, ਠੀਕ ਹੈ ਜੀ।